ਲਾ ਸਕਦੇ ਹੋ, ਭਾਵੇਂ 1.5 ਮਹੀਨੇ ਵਿੱਚ ਭੋਗ ਪਾਓ। ਜ਼ਰੂਰੀ ਨਹੀਂ ਵੀ ਅਖੰਡ ਪਾਠ ਕਰਾਉਣੇ, ਕਿਤੇ ਇਕੋਤਰੀਆਂ ਚੱਲਦੀਆਂ, ਕਿਤੇ ਲੜੀਆਂ ਚੱਲਦੀਆਂ। ਮੇਰੇ ਵਰਗਾ ਪੈਸੇ ਦੇ ਕੇ ਆ ਜਾਂਦਾ ਹੈ, ਲਓ ਜੀ ਤੁਸੀਂ ਆ ਪੈਸੇ ਰੱਖ ਲਓ ਤੇ ਸਾਡਾ ਵੀ ਅਖੰਡ ਪਾਠ ਇੱਕ ਲਿਖ ਲਿਓ। ਬਾਬਿਆਂ ਦਾ ਵਧੀਆ ਬਿਜ਼ਨਸ ਚੱਲਿਆ ਹੋਇਆ, ਉਹਨਾਂ ਦਾ ਚੰਗਾ ਚੱਲਦਾ ਭਾਈ। ਉਹ ਤੇ ਜਪਜੀ ਸਾਹਿਬ ਦੇ ਜਿਹੜੇ ਪਾਠ ਰੱਖਦੇ, ਵੇਖੋ ਉਹਦਾ ਇਹ ਕਈ ਬਾਬੇ ਜਿਹੜੇ ਸੰਪਰਦਾਵਾਂ ਵਾਲੇ, ਉਹ ਜਪਜੀ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕਰਦੇ ਅਖੰਡ ਪਾਠ ਦੇ ਵਿੱਚ। ਕਹਿਣਗੇ ਇੱਕ ਅਖੰਡ ਪਾਠ ਦਾ ਇੱਕ ਜਪਜੀ ਸਾਹਿਬ। ਜੇ 100 ਅਖੰਡ ਪਾਠ ਕੀਤਾ ਨਾ ਕਿਤੇ ਇਕੱਠਾ, ਇਕੋਤਰੀਆਂ ਕਰਦੇ ਨੇ ਜਿਹੜੇ, ਜੇ 100-100 ਅਖੰਡ ਪਾਠ ਕਰਦੇ ਆ ਤੇ ਨਾਲ ਇੱਕ ਇੱਕ ਜਪਜੀ ਸਾਹਿਬ ਤਾਂ ਨਹੀਂ ਹੁੰਦਾ, 100 ਜਪਜੀ ਸਾਹਿਬ ਤਾਂ ਨਹੀਂ ਹੁੰਦਾ ਨਾ ਸਾਧ ਸੰਗਤ, ਜਪਜੀ ਸਾਹਿਬ ਤਾਂ ਇੱਕੋ ਹੀ ਹੁੰਦਾ ਹੈ। ਪਰ ਪਰਿਵਾਰਾਂ ਤੋਂ 100 ਤੋਂ ਹੀ ਜਪਜੀ ਸਾਹਿਬ ਦੇ ਪੈਸੇ ਵੀ ਲੈਂਦੇ ਆ। ਗਾਂਹ ਇੱਕ ਪਾਠ ਦੇ ਦੇ ਕੇ 99 ਪਾਠਾਂ ਦੇ ਆਪਣੀ ਝੋਲੀ ਵਿੱਚ ਪਾ ਕੇ ਇੱਕ ਤਕੜਾ ਬਿਜ਼ਨਸ। ਜੇ ਮੰਨ ਲਓ ਇੱਕ ਅਖੰਡ ਪਾਠ ਦਾ ਜਪਜੀ ਸਾਹਿਬ ਵਾਲਿਆਂ ਦਾ 800 ਦੇ ਹਿਸਾਬ ਨਾਲ ਲਾਈਏ ਨਾ, ਪੰਜ ਪਾਠੀਆਂ ਦਾ 4000 ਬਣਦਾ ਹੈ। ਤੇ ਜੇ 100 ਨੂੰ 4000 ਨਾਲ ਗੁਣਾ ਕਰ ਲਓ ਤੇ 4 ਲੱਖ ਬਣਦਾ ਹੈ। ਤੇ 4000 ਵੇ ਦੇ ਕੇ ਉਹਦੇ ਵਿੱਚੋਂ ਕਿੰਨਾ ਬਚ ਗਿਆ ਜੀ? 3,96,000 ਰੁਪਈਆ ਕੱਲੇ ਜਪਜੀ ਸਾਹਿਬ ਦੇ ਪਾਠੀਆਂ ਦਾ ਡੇਰੇਦਾਰ ਬਾਬੇ ਆਪਣੀ ਝੋਲੀ ਵਿੱਚ ਪੈਸਾ ਖਾ ਜਾਂਦੇ ਆ ਪਾਠ ਦੇ ਨਾਮ ਤੇ। ਜੀ ਕਰ ਲਿਓ ਹਿਸਾਬ ਕਿਤਾਬ ਲਾ ਕੇ ਵੇਖ ਲਿਓ। ਫਿਰ 100 ਜਪਜੀ ਸਾਹਿਬ ਕਿਉਂ ਨਹੀਂ ਰੱਖਦੇ ਬਰਾਬਰ 100 ਦੇ? 100 ਦੇ ਪੈਸੇ ਕਿਉਂ ਨਹੀਂ ਦਿੰਦੇ? ਬਿਜ਼ਨਸ ਹੈ ਜੀ, ਧਰਮ ਨੂੰ ਬਿਜ਼ਨਸ ਬਣਾਇਆ। ਸਾਧ ਸੰਗਤ, ਮੈਂ ਤਾਂ ਕਹਿਣਾ ਪਾਠੀ ਸੌ ਜਾਂਦੇ ਐ। ਅਸੀਂ ਵੀ ਅੰਨ੍ਹੇ ਹੋਏ ਆ, ਅਸੀਂ ਡੇਰਿਆਂ ਤੇ ਇਕੋਤਰੀਆਂ ਪ੍ਰਕਾਸ਼ ਕਰਾ ਛੱਡੀਆਂ, ਅਸੀਂ ਕਿਹਾ ਲੜੀਆਂ ਪ੍ਰਕਾਸ਼ ਕਰ ਦੋ। ਆਪਣੇ ਘਰ ਵਿੱਚ ਆਪ ਬਾਣੀ ਪੜ੍ਹੋ, ਘਰ ਵਿੱਚ ਪਾਠ ਕਰਾਓ, ਬੜੀ ਪ੍ਰੇਮ ਨਾਲ ਸੁਣੋ। ਅਗਲੇ ਨੂੰ ਕਹੋ ਭਾਈ, ਪਾਠੀ ਨੂੰ ਕਹਿ ਦਿਓ ਭੇਟਾ ਤੈਨੂੰ ਵੱਧ ਦੇ ਦੇਣਗੇ, ਪਰ ਬੜੇ ਪ੍ਰੇਮ ਨਾਲ ਬਾਣੀ ਹੌਲੀ ਹੌਲੀ ਪੜ੍ਹਿਓ, ਬੜੇ ਪ੍ਰੇਮ ਨਾਲ ਕਰਿਓ ਤੇ ਅਖੰਡ ਪਾਠ ਤੇ ਟਾਈਮ ਵੀ ਪੂਰਾ ਵੱਧ ਲੱਗ ਜਾਏਗਾ ਤੇ ਕੋਈ ਗੱਲ ਨਹੀਂ।